ਸ਼ੌਕੀਨ ਵੱਛੀਆਂ ਤੇ ਨਗੀਨਾ ਪੀਸ ਹੀ ਆ ਤੇ ਰੇਟ ਸਿਰਾਂ ਦਾ 15,000 ਰੁਪਏ ਦੇ ਹਿਸਾਬ ਨਾਲ ਤੁਹਾਨੂੰ ਵੱਛੀ ਮਿਲ ਜੂ।
ਇਹ ਵੀ 15,000 ਚ ਹੀ ਦੇ ਦੇਣੀ ਆ।
ਇਹ ਵੀ 15,000 ਦੇ ਵਿੱਚ।
1.5 ਲੱਖ ਰੁਪਇਆ ਬਣਦਾ ਜੀ, 100 ਕਿਲੋਮੀਟਰ ਪਹੁੰਚ ਫ੍ਰੀ ਜੀ।
1.5 ਲੱਖ ਰੁਪਈਆ ਡਿਮਾਂਡ ਆ ਦਸਾਂ ਨਗਾਂ ਦੀ ਤੇ 100 ਕਿਲੋਮੀਟਰ ਆ ਗਈ ਪਹੁੰਚ ਫਰੀ।
ਹਾਂਜੀ ਹਾਂਜੀ, ਲਓ ਜੀ।
ਤੋਰ ਦੇ ਕਰਾਂ ਦੀ ਵੀਰੇ। ਤੇ ਦੇਖੋ ਫਿਰਦੀ ਆ, ਸੋਹਣਾ ਰੰਗ ਪ੍ਰਿੰਟ ਆ ਗਿਆ, ਚਮਕ ਦਮਕ ਵੀ ਬਾਕਮਾਲ ਹੈ। ਤੇ ਦਸੇ ਦੇ ਦਸੇ ਨਗੇ ਪੂਰੇ ਬਾਈ ਦੇ ਨਾ ਤਸੱਲੀ ਵਾਲੇ ਆ, ਤਸੱਲੀ ਵਾਲੇ ਜਾਨਵਰ ਆ ਸੱਜਣੋ, ਤੇ ਰੇਟ ਵੀ ਬਿਲਕੁਲ ਮੁਫਤ ਦੇ ਭਾਅ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਜਿਹੜੀ ਅੱਜ ਦੀ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਵਾਲ, ਜ਼ਿਲ੍ਹਾ ਕਪੂਰਥਲਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਸੁਲਤਾਨਪੁਰ ਲੋਧੀ। ਬੌਬੀ ਡੇਅਰੀ ਫਾਰਮ ਤੇ ਪਹੁੰਚੇ ਹਾਂ। ਅੱਗੇ ਵੀ ਆਪਾਂ ਵੀਰ ਦੀਆਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਤੇ ਰੂਟੀਨ ਦੇ ਵਿੱਚ ਹੀ ਵੀਡੀਓ ਆਉਂਦੀਆਂ ਰਹਿੰਦੀਆਂ। ਤੇ ਇਸ ਮੰਨ ਕੇ ਚੱਲੋ ਵੀ ਫਾਰਮ ਤੇ ਵੀਰ ਕੋਲੇ ਬਹੁਤ ਚੰਗੇ ਨਗ ਆਉਂਦੇ ਆ, ਤੇ ਉਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ 10 ਨਗ ਦਿਖਾਵਾਂਗੇ ਖੀਰੀਆਂ ਵੱਛੀਆਂ ਦੇ, ਤੇ ਬਹੁਤ ਚੰਗੀਆਂ ਬਰੀਡ ਵਾਲੀਆਂ ਵੱਛੀਆਂ। ਤੇ ਮੇਨ ਗੱਲ ਕੀ ਆ ਵੀ ਬਾਈ ਦਾ ਜਿਹੜਾ ਮੁੱਲ ਹੁੰਦਾ, ਭਾਅ ਹੁੰਦੇ ਆ, ਬਿਲਕੁਲ ਜਾਇਜ਼ ਹੁੰਦੇ ਆ। ਤੇ ਸਾਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਸਾਰੀ ਗੱਲਬਾਤ ਆਪਾਂ ਬੌਬੀ ਦੇ ਨਾਲ ਕਰਦੇ ਹਾਂ, ਪੁੱਛਦੇ ਹਾਂ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਤੇ ਵੀਡੀਓ ਬਣਾਉਣ ਲਈ ਆਪਣਾ ਨੰਬਰ ਉੱਪਰ ਸਕਰੀਨ ਤੇ ਚੱਲੀ ਜਾਂਦਾ, ਜੇ ਕਿਸੇ ਭਰਾ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ ਜੀ। ਕਰਾਉਂਦੇ ਹਾਂ ਗੱਲਬਾਤ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਬੌਬੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ।
ਬੌਬੀ, ਆਪਣਾ ਐਡਰੈਸ ਕਨਫਰਮ ਕਰੀ ਕਰਾਂ ਜੀ।
ਨਾਮ ਬੌਬੀ ਜੀ, ਪਿੰਡ ਰਵਾਲ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਜੀ।
ਠੀਕ ਹੈ, ਤੇ ਨੰਬਰ ਬੋਲ ਦਿਓ ਉਹਦਾ।
ਹਾਂਜੀ। 9779028671।
ਠੀਕ ਹੈ। ਤੇ ਬੌਬੀ, ਅੱਗੇ ਵੀ ਆਪਾਂ ਤੇਰੀਆਂ ਵੀਡੀਓ ਪਾਉਂਦੇ ਆ ਤੇ ਕਿਵੇਂ ਰਹਿੰਦਾ ਰਿਸਪੌਂਸ ਵੀਡੀਓ ਦਾ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ, ਹਾਲੇ ਤੱਕ ਵੀ ਫੋਨ ਆਈ ਜਾਂਦੇ ਆ।
ਅੱਛਾ, ਠੀਕ ਹੈ।
ਆ ਜਿਹੜੀ ਵੀਡੀਓ ਹੁਣ ਪਾਈ ਸੀ ਆਪਾਂ।
ਜਾਣੀ ਕਿ ਚਲੋ ਇੱਕ ਵੀਡੀਓ ਮੰਨ ਕੇ ਚਲੋ ਇੱਕ ਵਾਰੀ ਵੀਡੀਓ ਪਾਤੀ, ਇਹ ਜਿਹੜੀ ਆਪਾਂ ਵਾਰ-ਵਾਰ ਵੀਡੀਓ ਪਾਉਂਦੇ ਆ, ਇਹਦਾ ਮਕਸਦ ਸੱਜਣੋ ਇਹੀ ਹੁੰਦਾ ਵੀ ਜੇ ਆਪਾਂ ਨੂੰ ਆਈਡੀਆ ਹੋ ਜਾਂਦਾ ਵੀ ਬਾਈ ਕੋਲੇ ਕਿਸ ਤਰ੍ਹਾਂ ਦੇ ਪਸ਼ੂ ਖੜੇ ਆ ਮੌਕੇ ਤੇ, ਹੈਨਾ?
ਹਾਂਜੀ, ਉਸੇ ਵੀਡੀਓ ਦੇ। ਹਾਂਜੀ ਹਾਂਜੀ, ਅੱਜ ਵੀ ਵੀਰੇ, ਹੁਣ ਵੀ ਆਪਾਂ ਇਸ ਲਾਟ ਚੋਂ ਦੋ ਵੱਛੀਆਂ ਦਿੱਤੀਆਂ, ਉਹ ਵੀ ਆਪਣੀ ਪਿਛਲੇ ਵੀਡੀਓ ਤੇ ਫੋਨ ਲਾਇਆ ਸੀ ਉਹਨਾਂ ਨੇ।
ਠੀਕ ਹੈ, ਜਾਣੀ ਕਿ ਭਰਾਵਾਂ ਦਾ ਬਹੁਤ ਪਿਆਰ ਮਿਲਦਾ, ਸੰਤੁਸ਼ਟੀ ਆ।
ਤਾਂ ਅੱਜ ਸਵੇਰੇ ਆਪਾਂ। ਬਹੁਤ ਵਧੀਆ ਜੀ, ਹਾਂਜੀ, ਬਹੁਤ ਵਧੀਆ ਵੀਰੇ।
ਠੀਕ ਹੈ, ਤੇ ਹਾਂ ਠੀਕ ਆ ਬੋਬੀ।
ਆ ਹੁਣ ਵੀ ਆਪਾਂ ਛੱਡ ਕੇ ਆਏ ਤੁਹਾਡੇ ਆਉਣ ਤੋਂ ਪਹਿਲਾਂ, 2 ਘੰਟੇ ਹੋ ਗਏ।
ਤੇ ਬੋਬੀ, ਅੱਜ ਫਿਰ ਕਿੰਨੇ ਨਗ ਆਪਣੇ ਕੋਲੇ?
ਹਾਂਜੀ, ਜੋੜਾ ਵੇਚਿਆ। 10 ਨਾ ਗਿਆ ਜੀ।
10 ਨਗ ਹੈ, ਹਨਾ?
ਹਾਂਜੀ, ਬਿਲਕੁਲ ਜਾਇਜ਼ ਆ ਜੀ।
ਤੇ ਮੁੱਲ ਆਪਣਾ ਬਿਲਕੁਲ ਜਾਇਜ਼ ਹੋਊ? ਠੀਕ ਹੈ। ਤੇ ਫਿਰ ਕਿੱਧਰਲੇ ਪਾਸੋਂ ਆਪਾਂ ਕਰਕੇ ਸ਼ੁਰੂ ਤੇ ਕਰਾਉਂਦੇ ਆ ਗੱਲਬਾਤ।
ਹਾਂਜੀ, ਇਧਰੋਂ ਪਹਿਲੇ ਨੰਬਰ ਤੋਂ ਕਰ ਲਓ ਜੀ।
ਤੇ ਲਿਆ ਫਿਰ ਬਾਹਰ ਕੱਢ ਲਿਆ ਕਰਾਂ ਦੀ ਵੱਛੀ। ਪਹਿਲੇ ਨੰਬਰ ਤੇ ਆਪਾਂ ਜਿਹੜੀ ਦਿਖਾਉਂਦੇ ਆ ਖੋਲ ਕੇ ਤੁਹਾਨੂੰ ਵੱਛੀ। 10 ਨਗ ਆ ਵੀਰ ਕੋਲੇ ਤੇ ਬਹੁਤ ਚੰਗੀਆਂ ਵੱਛੀਆਂ ਵਿੱਚ ਹੈਗੀਆਂ, ਦੋ ਜਰਸੀ ਦੀਆਂ, ਪੰਜਾਬ ਵਾਲੀ ਜਰਸੀ ਆ, ਉਹ ਵੀ ਸਾਰੀ ਡਿਟੇਲ ਲਵਾਂਗੇ। ਤੇ ਪਹਿਲੇ ਨੰਬਰ ਤੇ ਜਿਹੜੀ ਵੱਛੀ ਬਾਈ ਲੈ ਕੇ ਆਉਂਦਾ, ਬਹੁਤ ਵੱਡੇ ਕੱਦ ਕਾਠ ਦੀ ਆ। ਲਿਆ ਕਰਾਂ ਦੀ ਬੋਬੀ ਇੱਧਰ।
ਤੇ ਪਹਿਲਾਂ ਤਾਂ ਇਹ ਦੱਸ ਦੇ ਵੀ ਦੰਦੋਂ ਕਿਵੇਂ ਆ ਇਹ?
ਖੀਰੀ ਆ ਜੀ।
ਦੰਦੋਂ ਖੀਰੀ ਆ।
ਹਾਂਜੀ, ਆ ਪਹਿਲੀਆਂ ਤਿੰਨ ਚਾਰ ਵੱਛੀਆਂ ਨੇ।
ਕੱਦ ਕਾਠ ਬਹੁਤ ਵੱਡਾ ਵੱਛੀ ਦਾ।
ਹਾਂਜੀ।
ਪਹਿਲਾਂ ਦੰਦ ਚੈੱਕ ਕਰਾ ਦੇ, ਕਈ ਵਾਰੀ ਕੋਈ ਦੂਰੋਂ ਭਰਾ ਆਉਂਦਾ ਨਾ ਤੇ ਫਿਰ ਐਂ ਤਸੱਲੀ ਹੋ ਜਾਂਦੀ ਹੈ, ਹਨਾ, ਕਿਉਂਕਿ ਕੱਦ ਕਾਠ ਆ ਜਿਹੜੇ ਹਿਸਾਬ ਨਾਲ ਵੱਛੀ ਦਾ।
ਲਓ ਲਓ ਜੀ, ਕੱਚੀ ਖੀਰੀ ਹੈ।
ਕੱਚੀ ਖੀਰੀ ਹੈ ਸੱਜਣੋ, ਤੇ ਵੱਛੀ ਦਾ ਨਾ ਕੱਦ ਕਾਠ ਵੱਡੀਆਂ ਗਾਵਾਂ ਜਿੱਡਾ ਹੋਣਾ, ਹੈ ਨਾ।
ਹਾਂਜੀ, ਭਲਾਂ ਦੀ ਅੱਜ ਹੀ ਸੀਮਨ ਭਰਾ ਲਓ
ਹਾਂ ਬਿਲਕੁਲ, ਸੀਮਨ ਲੈਣ ਦੇ ਤਾਂ ਕਾਬਲ ਹੈ ਹੀ ਹੈ, ਤੇ ਪਰ ਵੱਛੀ ਦੀ ਜਿਹੜੀ ਬਰੀਡ ਵੀ ਚੰਗੀ ਹੈ।
ਤੇ ਵਜਨ ਪੂਰਾ ਆ।
ਵੇਲ ਵੂਲ ਕਰੋ ਚੈੱਕ।
ਹਾਂਜੀ, ਵਜਨ ਵੀ ਪੂਰਾ ਚੰਗਾ ਜੀ।
ਹਾਂ, ਮਗਰੋਂ ਪਿੱਠ ਪੁੜਾ ਦੇਖੋ ਕਰਾਂ ਦੀ, ਬਹੁਤ ਸੋਹਣੇ ਪਿੱਠ ਪੁੜੇ ਦੀ ਆ। ਤੇ ਲੈਗ ਸਕੋਰ ਰੋਕੀ ਮਾੜੇ ਵੀਰੇ।
ਹਾਂਜੀ,
ਹਾਂ, ਐ ਨੂੰ ਕਰੀ ਖੜੀ, ਤੇ ਵੱਛੀ ਦੀ ਖੜਨੀ ਖੁੜਨੀ ਦੇਖੋ ਕਰਾਂ ਦੀ, ਫੇਸ ਕੁਆਲਿਟੀ ਦਿਖਾ ਦੇ।
ਲਓ।
ਤੇ ਨਿੱਕਾ ਕੰਨ ਹੈਗਾ ਤੇ ਬੋਦੀ ਵਾਲੀ ਵੱਛੀ ਹੈਗੀ, ਬਹੁਤ ਸੋਹਣੀ ਬਿਲਕੁਲ।
ਹਾਂਜੀ,
ਉਹਨਾਂ ਉੱਪਰੋਂ ਵੀ ਪੱਧਰ ਸਮੱਧਰ ਆ, ਕੋਈ ਐ ਨਹੀਂ ਕੋਈ ਜ਼ਿਆਦੇ ਕੱਦ ਆ ਜਾਂ ਢੂਈ ਚੱਕਦੀ ਹੈ ਤੇ ਜਾਂ ਹੋਰ।
ਚਾਰ ਹੀ ਥਣ ਜੀ। ਹਾਂ ਹਾਂਜੀ
ਮਾੜਾ ਰੋਕੀ ਕਰਾਂ ਦੀ, ਆਪਾਂ ਥਣ ਦਿਖਾ ਦਈਏ।
ਹਾਂਜੀ ਹਾਂਜੀ, ਚਾਰ ਹੀ ਥਣ।
ਚਾਰ ਹੀ ਥਣ ਤੇ ਵਾਧੂ ਫੋਟ ਸ਼ਾਨ ਮਿਲਣੀ ਨਹੀਂ, ਪੂਰਾ ਨਿਸ਼ਾਨ ਵੀ ਹੈ ਨਹੀਂ, ਹੈ ਨਾ।
ਹਾਂਜੀ ਹਾਂਜੀ, ਕੱਦ ਪੂਰਾ ਜੀ।
ਤੇ ਉਹ ਵੀ ਫਿਰ ਇਹਦੀ ਡਿਮਾਂਡ ਕੀ ਰਹੂ? ਡਿਮਾਂਡ
ਇਹ ਆਪਾਂ ਵੀਰੇ ਲਾੜ ਹੀ ਦੇ ਦੇਣਾ ਅੱਜ, ਆਫਰ ਹੀ ਆ 15,000 ਦੇ ਹਿਸਾਬ ਨਾਲ।
15,000 ਰੁਪਏ ਦੇ ਹਿਸਾਬ ਨਾਲ ਬੱਚੀ ਹੈ।
ਹਾਂਜੀ ਹਾਂਜੀ,
ਮੰਨ ਕੇ ਚੱਲ ਵੀ ਜਿਹੜਾ ਮਰਜ਼ੀ ਨਗ ਤੁਸੀਂ ਲੈ ਲਓ, ਜਾਣੀ ਕਿ ਜੇ ਕੋਈ ਇਕੱਠੀਆਂ ਖਰੀਦੂਗਾ ਫੇਰ 15 ਕੇ, ਜੇ ਕੋਈ ਇਕੱਠੇ ਲਊਗਾ ਤੇ 15,000 ਦੀ ਦੇ ਦਾਂਗੇ, ਹੈ।
ਇਕੱਠੀਆਂ ਇਕੱਠੀਆਂ ਜੀ, ਕੱਲੀ ਨਹੀਂ। ਹਾਂਜੀ, ਕੱਲੀ ਦਾ ਤਾਂ ਵੀਰੇ ਇਹੋ ਜਿਹੇ 25 ਮੰਗਦੇ ਅਗਲੇ।
ਸਹੀ ਗੱਲ ਆ, ਪਰ ਆਪਾਂ 25 ਦੀ ਨਹੀਂ ਦੇਣੀ, ਫੇਰ ਵੀ ਭਰਾਵਾਂ ਨੂੰ ਜਾਣੀ ਕਿ ਮਾਨ ਨਾ ਦੇਣਾ, ਹੈ ਨਾ।
ਹਾਂਜੀ, ਆਪਾਂ 15,000। ਹਾਂਜੀ ਹਾਂਜੀ,
ਜਾਇਜ਼ ਰੇਟ ਹੋਵੇ ਤੇ ਹਰੇਕ ਭਰਾ ਦੇ ਪੜਤੇ ਚ ਆਉਣ ਵਾਲੇ ਰੇਟ ਆ। ਬਹੁਤ ਵੱਡੇ ਕੱਦ ਕਾਠ ਦੀ ਪਹਿਲੇ ਨੰਬਰ ਤੇ ਜਿਹੜੀ ਆਪਾਂ ਵੱਛੀ ਵਿਖਾਈ ਆ, ਦੰਦੋ ਖੀਰੀ ਤੇ ਜਾਤ ਬਰੀਡ ਵੀ ਚੰਗੀ ਆ।
ਵੀਡੀਓ ਐਂਡ ਤੱਕ ਦੇਖਣ, ਵੱਛੀਆਂ ਵੀ ਪੂਰੀਆਂ ਚੰਗੀਆਂ। ਐਂਡ ਤੱਕ ਵੀਡੀਓ ਦੇਖਣ ਵੱਛੀਆਂ।
ਤੇ ਇਹਦੇ ਕੋਈ ਸੀਮਨ ਬਾਰੇ ਪਤਾ ਕਿਹੜੇ ਸੀਮਨ ਦੀ ਹੈ ਵੀਰੇ?
ਸੀਮਨ ਇਹ ਵੀਰੇ ਡੈਨਮਾਰਕ 41 120 ਦੀ ਆ ਜੀ।
ਡੈਨਮਾਰਕ ਤੇ 40 1 20 ਦੀ ਆ ਗਈ। ਤੇ ਇਹਦਾ ਮਦਰ ਰਿਕਾਰਡ ਕੋਈ?
ਹਾਂਜੀ ਹਾਂਜੀ, ਮਦਰ ਕਾਰਡ 25 ਪਲੱਸ ਵਾਲੀਆਂ ਹੀ ਆ ਜੀ।
ਠੀਕ ਹੈ। ਤੇ ਇਹ ਪਹਿਲਾਂ ਐਂ ਦੱਸਦੇ ਵੀ ਫਾਰਮ ਦੀਆਂ ਵੱਛੀਆਂ ਕਿ ਘਰੋਂ?
ਫਾਰਮ ਦੀਆਂ, ਫਾਰਮ ਦੀਆਂ।
ਫਾਰਮ ਦੀਆਂ ਹੈ, ਠੀਕ ਹੈ।
ਹਾਂਜੀ ਹਾਂਜੀ,
ਤੇ ਲੈ ਚੱਲ ਫਿਰ ਕਰਾਂ ਦੀ ਇਹਨੂੰ ਅੰਦਰ ਵੀਰੇ। 10 ਨਗ ਆ ਵੀਰ ਕੋਲੇ। ਤੇ ਪਹਿਲੇ ਨੰਬਰ ਤੇ ਆਪਾਂ ਜਿਹੜੀ ਸੱਜਣੋਂ ਵੱਛੀ ਵਿਖਾਈ ਹੈ ਨਾ, ਵੱਡੇ ਕੱਦ ਕਾਠ ਦੀ ਤੇ ਪਿੱਠ ਪੁੜੇ ਦੀ ਬਣਾਵਟ ਚੰਗੀ ਹੈ, ਚੰਗਾ ਵਜਨ ਆ ਵੱਛੀ ਦਾ, ਕੋਈ ਲਿੱਸੀ ਲਾਵੀਂ ਹੰਭੀ ਜੀ ਨਹੀਂ, ਤੇ ਸੋਹਣਾ ਕੱਦ ਕਾਠ ਆ ਗਿਆ। ਪਹਿਲੇ ਨੰਬਰ ਤੇ ਜਿਹੜੀਆਂ ਆਪਾਂ ਤੁਹਾਨੂੰ ਚਾਰ ਵੱਛੀਆਂ ਦਿਖਾਉਣੀਆਂ ਸੱਜਣੋਂ, ਬਹੁਤ ਵੱਡੇ ਇੱਕੋ ਜਿਹੇ ਕੱਦ ਕਾਠ ਦੀਆਂ। ਜਿਹੜੀਆਂ ਪਹਿਲੇ ਚਾਰ ਨਗ ਤੁਹਾਨੂੰ ਆਪਾਂ ਦਿਖਾਉਣੇ ਆ, ਬਿਲਕੁਲ ਹਾਨੋ ਹਾਨ ਜੇ ਆ।
ਸੀਮਨ ਲੱਗਣ ਦੇ ਕਾਬਲ ਆ ਜੀ।
ਤੇ 14 ਤੋਂ 15 ਮਹੀਨੇ ਬਾਈ ਕਹਿੰਦਾ ਵੀ ਇਹਨਾਂ ਦੀ ਉਮਰ ਆ, 14 ਤੋਂ ਕੋਈ 15 ਮਹੀਨਿਆਂ ਦੀ ਆ ਤੇ ਕੋਈ 5-4 ਦਿਨ ਇੱਧਰ ਉੱਧਰ ਹੋ ਸਕਦੀ ਆ।
ਹਾਂਜੀ, ਸੀਮਨ ਲੱਗਣ ਵਾਲੀਆਂ ਜੀ।
ਸੀਮਨ ਲੱਗਣ ਦੇ ਬਿਲਕੁਲ ਕਾਬਲ ਆ।
ਆਹ ਵੱਛੀ ਕਰਾਓ ਚੈੱਕ,
ਤੇ ਹੁਣ ਵੀ ਜਿਹੜੀ ਆਪਾਂ ਤੁਹਾਨੂੰ ਵੱਛੀ ਵਿਖਾਉਣੀ, ਇਹ ਵੀ ਵੱਡੇ ਕੱਦ ਕਾਠ ਦੀ ਆ, ਲਿਆ ਵੀ ਕਰਾਂ ਦੀ।
ਕਰਾਈ ਬਈ ਚੈੱਕ ਦੇ ਜਾਤ ਦੇ।
ਹਾਂ, ਫੇਸ ਕੁਆਲਿਟੀ ਦੇਖੋ ਤੋਂ ਪਹਿਲਾਂ ਤਾਂ ਬਰੀਡ ਕਰੋ ਚੈੱਕ। ਤੇ ਬਹੁਤ ਸੋਹਣਾ ਨਿੱਕਾ ਕੰਨ ਆ ਗਿਆ ਤੇ ਬੋਦੀ ਵਾਲੀ ਵੱਛੀ ਆ, ਇਹਦਾ ਵੀ ਵੱਡਾ ਕੱਦ ਕਾਠ ਆ, ਫੁੱਲ ਸਾਈਜ਼ ਦੀ ਆ।
ਹਾਂਜੀ, ਦੰਦੋ ਆ ਗਈ ਖੀਰੀ।
ਦੰਦੋਂ ਇਹ ਵੀ ਖੀਰੀ ਆ, ਕਰਾ ਦੇ ਦੰਦ ਚੈੱਕ ਫਿਰ ਇਹਦੇ ਵੀ ਕਰਾਂ ਦੀ।
ਖੀਰੀ ਜੀ, ਖੀਰੀ। ਲਓ ਜੀ, ਕਾਰੀ ਲਓ, ਇਹ ਦੋ ਵੱਛੀਆਂ ਬਾਹਲੀਆਂ ਵੱਡੀਆਂ ਮੈਂ ਕਿਹਾ।
ਹਾਂ ਤਸੱਲੀ, ਹਾਂ ਬਈ ਦੰਦੋਂ ਖੀਰੀ, ਤੇ ਕਿਉਂਕਿ ਕੱਦ ਕਾਠ ਦੇ ਹਿਸਾਬ ਨਾਲ ਤਾਂ ਫਿਰ ਕਈ ਵਾਰੀ ਅਗਲਾ ਅੰਦਾਜ਼ਾ ਲਾ ਲੈਂਦਾ ਵੀ ਖੋਨੀ ਕੋਈ ਦੋਂਦੀ ਜਾਂ ਚੌਗੀ ਨਾ ਹੋਵੇ, ਤੇ ਪਰ ਬਿਲਕੁਲ ਕੱਚੀ ਖੀਰੀ ਆ ਤੇ ਸੋਹਣਾ ਕੱਦ ਕਾਠ ਆ।
ਹਾਂਜੀ ਹਾਂਜੀ, ਕਰਾਈ ਬਾਈ ਚੈੱਕ, ਖੜਨੀ ਚੈੱਕ ਕਰਾ ਵੀਰ।
ਵੱਛੀ ਦੀ ਵੇਲ ਵੂਲ ਕਰੋ ਚੈੱਕ, ਲੈਂਥ ਲੁੰਥ ਪੂਰੀ ਫੁੱਲ ਤੇ ਸੋਹਣਾ ਲੈਗ ਸਕੋਰ ਆ ਤੇ ਵਜਨ ਵਜੂਦ ਵੀ ਚੰਗਾ, ਬਰੀਡ ਵੀ ਚੰਗੀ ਆ। ਇਹ ਵੀ 15,000 ਚ।
ਤੋਰਾ ਤਾਰਾ ਕਰਾਈ ਚੈੱਕ, ਤੋਰਾ ਇਹ ਵੀ 15।
ਇਹ ਵੀ 15 ਚ? ਇਹ ਵੀ 15,000 ਚ ਸੱਜਣੋ ਤੁਹਾਨੂੰ ਮਿਲ ਜੂਗੀ। ਪੂਰੇ ਬਿਲਕੁਲ ਸੀਮਨ ਲੈਣ ਦੇ ਕਾਬਲ ਵੱਛੀਆਂ। ਜੇ ਕੋਈ ਇਕੱਠੀਆਂ ਲੈਂਦਾ ਤੇ 15,000 ਰੁਪਏ ਦੇ ਹਿਸਾਬ ਨਾਲ ਤੁਹਾਨੂੰ ਇਹ ਵੱਛੀ ਮਿਲ ਜੂਗੀ।
25,000 ਦੀ ਵੇਚ।
ਤੇ ਥਣ ਝੋਲੀ ਕਰੋ ਚੈੱਕ, ਗੁਲਾਬੀ ਥਣ ਹੈਗੇ ਮਗਰੋਂ ਤੇ ਪੂਰੀ ਵਿੱਥੀ ਤੇ ਥਣ ਲੱਗਿਆ। ਝੋਲੀ ਝਾਲੀ ਤਾਂ ਨਾ ਗੱਭਣ ਵਾਲੀ ਝੋਲੀ ਆ, ਹਨਾ? ਤੋਰੀਂ ਮਾੜੀ ਜੀ ਚੰਗੀ ਤਰ੍ਹਾਂ ਵੀਰੇ, ਤੋਰ ਦੇ ਮਾੜਾ ਜਿਹਾ ਪਰੇ ਨੂੰ। ਸੋਹਣੀ ਫੇਸ ਕੁਆਲਿਟੀ ਹੈਗੀ, ਨਿੱਕਾ ਕੰਨ ਆ, ਬਰੀਡ ਵਾਲੀ ਵੱਛੀ ਹੈਗੀ ਤੇ ਪਿੱਠ ਪੁੜੇ ਦੀ ਬਣਾਵਟ ਵੀ ਚੰਗੀ ਹੈ। ਲਿਆ ਕਰਾਂ ਦੀ ਵੀਰੇ, ਸੀਮਨ ਲੈਣ ਦੇ ਬਿਲਕੁਲ ਕਾਬਲ ਵੱਛੀਆਂ। ਪਹਿਲੇ ਚਾਰ ਨਗ ਤਾਂ ਭਾਵੇਂ ਕੋਈ ਜਾਂਦਾ ਸੀਮਨ ਧਰਾ ਦੇ, ਹਨਾ?
ਹਾਂਜੀ।
ਕੋਈ ਐ ਨਹੀਂ ਕੋਈ 5-4 ਮਹੀਨੇ ਸਾਂਭਣੀਆਂ ਪੈਣਗੀਆਂ।
ਨਾ ਜੀ ਨਾ।
ਤੇ ਮਿਹਨਤ ਦਾ ਮੁੱਲ ਮੋੜਨਗੀਆਂ। ਜਿਹੜੇ ਭਰਾ ਨੇ ਕੋਈ ਨਵਾਂ ਕੰਮ ਸ਼ੁਰੂ ਕਰਨਾ ਡੇਅਰੀ ਦਾ, ਕੋਈ ਪਾਲ ਕੇ ਵੱਛੀਆਂ ਵੇਚਣੀਆਂ ਕਿਸੇ ਵੀਰ ਨੇ। ਲਿਆ ਬਾਈ ਕਰਾਂ ਦੀ, ਇਦੂੰ ਅੱਗੇ 3 ਨੰਬਰ ਤੇ ਵੱਛੀ ਆ ਗਈ।
ਫੇਸ ਕੁਆਲਿਟੀ ਚੈੱਕ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ ਗਿਆ ਤੇ ਬੋਦੀ ਵਾਲੀ ਵੱਛੀ ਆ, ਸੋਹਣਾ ਰੰਗ ਪ੍ਰਿੰਟ ਆ।
ਚਾਰ ਹੀ ਥਣ ਆ।
ਚਾਰ ਹੀ ਥਣ ਆ, ਬਾਈ ਕਹਿੰਦਾ ਵਾਧੂ ਫੋੜ ਛਾਂਗ ਭੋਰਾ ਵੀ ਨਹੀਂ। ਤੇ ਸੋਹਣਾ ਕੱਦ ਕਾਠ ਹੈਗਾ, ਵੇਲ ਵੂਲ ਵੀ ਚੰਗੀ ਹੈ। ਰੋਕੀਂ ਮਾੜਾ, ਥਣ ਦਿਖਾ ਦੇ ਕਰਾਂ ਦੀ। ਤੇ ਚਾਰ ਹੀ ਥਣ ਆ। ਝੋਲੀ ਝਾਲੀ ਤਾਂ ਨਾ ਥੱਲੇ ਗੱਭਣ ਵਾਲੀ ਹੈ, ਹਨਾ?
ਹਾਂਜੀ।
ਸੋਹਣੀ ਪਿੱਠ ਪੁੜੇ ਦੀ ਬਣਾਵਟ ਆ ਗਈ। ਲੈਂਥ ਲੂੰਥ ਕਰੋ ਚੈੱਕ ਜੀ। ਇਹ ਵੀ ਬਿਲਕੁਲ ਸੀਮਨ ਲੈਣ ਦੇ ਕਾਬਲ ਹੈ, ਹਨਾ?
ਤਿੰਨ ਚਾਰ ਵੱਛੀਆਂ।
ਚਾਰ ਨਗ ਆ ਜਿਹੜੇ ਪਹਿਲੇ, ਇਹ ਬਿਲਕੁਲ ਨਾ ਸੀਮਨ ਲੈਣ ਦੇ ਕਾਬਲ ਹੀ ਆ। ਲੈ ਚੱਲ ਕਰਾਂ ਦੀ ਵੀਰੇ, ਸੋਹਣਾ ਵਜਨ ਵਜੂਦ ਆ ਗਿਆ। ਕੁੱਲ ਨਗ ਬਾਈ ਕੋਲੇ ਸੱਜਣੋ 10। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 10 ਵੱਛੀਆਂ ਆਪਾਂ ਵਿਖਾਉਣੀਆਂ ਤੇ ਦਸੇ ਦੇ ਦਸੇ ਬਾਈ ਕਹਿੰਦਾ ਵੀ ਆਪਾਂ ਫਾਰਮ ਚੋਂ ਖਰੀਦੀਆਂ। ਲਿਆ ਕਰਾਂ ਦੀ ਬੋਬੀ, ਇਦੂੰ ਅੱਗੇ ਆ ਗਈ 4 ਨੰਬਰ ਤੇ ਵੱਛੀ।
ਫੇਸ ਕੁਆਲਿਟੀ।
ਹਾਂ, ਫੇਸ ਕੁਆਲਿਟੀ ਦੇਖੋ ਕਰਾਂ ਦੀ।
ਝੋਲੀ ਇੰਨੀ
ਨਿੱਕਾ ਕੰਨ ਆ ਗਿਆ ਤੇ ਬੋਦੀ ਵਾਲੀ ਵੱਛੀ ਹੈ ਤੇ ਸੋਹਣੀ ਫੇਸ ਕੁਆਲਿਟੀ ਹੈਗੀ, ਬਰੀਡ ਵਾਲੀ ਹੈ, ਹਨਾ?
ਹਾਂਜੀ।
ਇਹਦਾ ਵੀ ਵਜਨ ਵੁਜਨ ਚੰਗਾ। ਤੇ ਜੇ ਆਪਾਂ ਝੋਲੀ ਦੀ ਗੱਲ ਕਰੀਏ ਨਾ ਥੱਲਿਓਂ, ਇਹ ਤਾਂ ਝੋਲੀ ਗੱਭਣ ਵਾਲੀ ਆ ਕਰਮਾਂ ਦੀ। ਐ ਆ ਜਿਵੇਂ 5-4 ਮਹੀਨੇ ਦੀ ਗੱਭਣ ਹੁੰਦੀ ਹੈ ਵੱਛੀ, ਹੈ ਨਾ? ਬੋਬੀ, ਇਹਦੀ ਕੀ ਡਿਟੇਲ ਆ ਵੀਰੇ?
ਇਹ ਵੀਰੇ ਆਪਾਂ ਝੂਠ ਮਾਰ ਕੇ ਨਹੀਂ ਦੇਣੀ। ਇਹ ਹੈਗੀ ਆ ਜੀ ਦੋਂਦੇ ਦੰਦ ਕੱਢਦੀ ਆ।
ਦੋ ਦੇ ਦੰਦ ਕੱਢਦੀ ਆ?
ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਆਪਾਂ ਕੋਈ ਇਸ ਗੱਲ ਦਾ ਕੋਈ ਐਡੀ ਗੱਲ ਨਹੀਂ ਹੁੰਦੀ ਕੋਈ ਦੋ ਦੰਦ ਦਾ ਜਾਂ ਖੀਰੀ ਦਾ।
ਕੱਦ ਕੁੱਦ
ਕਈ ਵਾਰੀ ਪਸ਼ੂ 2-4 ਮਹੀਨੇ ਪਹਿਲਾਂ ਦੰਦ ਵਜਨ ਵੁਜਨ ਕਰਕੇ ਜਾਂ ਕੋਈ ਊਂ ਹੈ ਨਾ ਸੱਟ ਜਾਂਦਾ।
ਕਹਿਣ ਨੂੰ ਨਹੀਂ ਆਪਾਂ ਝੂਠ
ਤੇ ਐਡੀ ਖਾਸ ਗੱਲ ਨਹੀਂ, ਸੋਹਣਾ ਕੱਦ ਕਾਠ ਆ ਗਿਆ ਵੱਛੀ ਦਾ। ਇਹ ਵੀ ਵੱਛੀ ਨਾ ਪੂਰੀ ਬਰੀਡ ਵਾਲੀ ਹੈ। ਲੈ ਚੱਲ ਵੀਰੇ। ਤੇ ਸੋਹਣਾ ਕੱਦ ਕਾਠ ਆ, ਚੰਗਾ ਰੰਗ ਪ੍ਰਿੰਟ ਆ ਗਿਆ ਇਹਦਾ। ਇਹ ਆ ਗਈ ਦੋ ਦੇ ਦੰਦ ਹਜੇ ਬਾਈ ਕਹਿੰਦਾ ਚੱਕਦੀ ਆ। ਤੇ ਵੱਛੀ ਦਾ ਤੋਰਾ ਤਾਰਾ ਕਰੋ ਚੈੱਕ, ਭਲਵਾਨਾਂ ਵਾਲੀ ਤੋਰ ਆ। ਉਹ ਵੀ ਸੱਜਣੋ 4 ਨੰਬਰ ਤੇ ਜਿਹੜੀ ਦੂਗਾ 5 ਨੰਬਰ ਆ ਗਿਆ, ਹੈਨਾ?
5 ਨੰਬਰ।
5 ਨੰਬਰ ਤੇ ਜਿਹੜੀ ਵੱਛੀ ਆ, ਇਹਦਾ ਤੋਹਫਾ ਹੀ ਆ, ਹੈਨਾ?
ਕਬੂਤਰ ਦਾ ਬੱਚਾ।
ਤੋਹਫਾ ਹੀ ਆ। ਉਹ ਵੀ ਕੀ ਡਿਟੇਲ ਹੈ ਜੀ, ਪਹਿਲਾਂ ਦੱਸ।
ਖੀਰੀ ਆ ਜੀ।
ਦੰਦੋਂ ਖੀਰੀ ਆ?
ਹਾਂਜੀ, ਇਹ ਬਰੂਡ ਸੀਮਨ ਦੀ ਆ ਜੀ।
ਬਰੂਡ ਦੀ ਆ ਗਈ। ਤੇ ਇਹਦਾ ਕੋਈ mother record?
Mother record 35 plus ਆ ਜੀ।
35 ਪਲੱਸ। ਲਓ ਵੀ ਸੱਜਣੋ, ਬਹੁਤ ਚੰਗੀ ਵੱਛੀ ਆ ਤੇ ਫੇਸ ਕੁਆਲਿਟੀ ਦੇਖੋ, ਕਿਆ ਬਾਤ ਹੈ।
ਛੋਟਾ ਜਿਹਾ
ਨਖਰਾ ਨੁਖਰਾ ਬੜਾ ਵੱਛੀ 'ਚ, ਹੈਨਾ?
ਇਹ ਵੀ 15।
ਖੜਨੀ ਖੁੜਨੀ ਵੱਛੀ ਤੇ ਇਹ ਵੀ 15 ਚ।
ਇਹ ਵੀ 15 ਚ ਹੀ।
ਕਮਾਲ ਕਰੀ ਜਾਂਦਾ ਉਹ ਵੀ, ਹੈ।
ਕੀ ਇਹੋ ਜਿਹੀਆਂ ਦਾ 25 30 30
ਸਹੀ ਗੱਲ ਆ ਬਾਈ, ਇਹ ਤਾਂ ਗੱਲ ਹੈਗੀ ਬਾਈ ਦੀ ਮੰਨਣ ਯੋਗ ਸੱਜਣੋ, ਵੀ ਬਾਈ ਕਹਿੰਦਾ ਵੀ ਆਪਾਂ ਇਹ ਵੀ 15 ਤੋਂ ਹੀ ਦੇਣੀ ਆ।
ਪੈਟ ਪੁੱਠੀ ਆ ਰਾਜਾ।
ਹਾਂ, ਵੱਛੀ ਦੀ ਨਾ ਥਣ ਝੋਲੀ ਕਰੋ ਚੈੱਕ।
ਖੜਨੀ ਚੈੱਕ ਕਰਾ,
ਮੈਂ ਕਿਹਾ ਵੀ ਕਮਾਲ ਦੀ ਆ, ਜਿਵੇਂ ਗੱਭਣ ਹੁੰਦੀ ਆ 5-4 ਮਹੀਨਿਆਂ ਦੀ।
ਖੜਨੀ ਚੈੱਕ ਕਰਾ
ਸੋਹਣੀ ਪਿੱਠ ਪੁੜੇ ਦੀ ਬਣਾਵਟ ਆ ਤੇ ਚੰਗਾ ਕੱਦ ਕਾਠ ਆ ਗਿਆ, ਹੈ ਨਾ?
ਲੈ ਬਾਈ, ਖੜਨੀ।
ਇਹ ਵੀ 15 ਦੀ ਦੇ ਦੇਣੀ ਹੈ ਨਾ?
ਹਾਂਜੀ, ਖੜਨੀ ਚੈੱਕ ਕਰਾਈ।
ਇਹ ਵੀ 15 ਦੀ ਬਾਈ।
ਇਹ ਵੀ 15 ਚ ਹੀ ਜਾਣੀ ਹੈ ਜੀ।
ਠੀਕ ਹੈ। ਲਓ ਵੀ ਸੱਜਣੋ, ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ, ਬਿਲਕੁਲ ਨਾ ਪੱਧਰ ਸਮੱਧਰ ਉੱਪਰੋਂ ਵੀ, ਤੇ ਜਾਤ ਬਰੀਡ ਦਾ ਤਾਂ ਅੰਤ ਹੀ ਕੋਈ ਨਹੀਂਗਾ।
ਹਾਂਜੀ,
ਤੇ ਸੋਹਣਾ ਰੰਗ ਪ੍ਰਿੰਟ ਆ ਗਿਆ ਤੇ ਲੈਂਥ ਲੂੰਥ ਵੀ ਚੰਗੀ ਆ, ਥਣ ਝੋਲੀ ਦੀ ਇੱਕ ਨੰਬਰ ਆ।
ਦੰਦੋਂ ਖੀਰੀ ਆ ਜੀ, ਕਰਾਈ ਦੋ ਚੈੱਕ ਕਰਾਂਗੇ, ਅਗਲਾ ਵਹਿਮ ਕਰ ਜਾਂਦਾ।
ਦੰਦੋਂ ਖੀਰੀ ਆ, ਕਰਾ ਦੇ ਚੈੱਕ ਫਿਰ ਬੋਬੀ ਕਈ ਵਾਰੀ ਫਿਰ। ਹਾਂ ਹਾਂ, ਸਹੀ ਗੱਲ ਆ।
ਲਓ ਜੀ,
ਤੇ ਬਰੂਡ ਦੀ ਆ ਗਈ, ABS ਦਾ ਬਰੂਡ ਸੀਮਨ ਦੀ ਆ, ਤੇ ਮਦਰ ਰਿਕਾਰਡ ਬਾਈ ਕਹਿੰਦਾ ਵੀ 35 ਪਲੱਸ ਹੈ ਇਹਦਾ। ਲੈ ਚੱਲ, ਇਹ ਵੀ ਫਾਰਮ ਦਾ ਤੋਹਫਾ ਹੀ ਆ, ਹੈ।
ਫਾਰਮ ਦੇ ਆ ਜੀ ਸਾਰੇ ਫਾਰਮ।
ਮੈਂ ਕਿਹਾ ਕਿਆ ਬਾਤ ਆ ਬਈ ਯਾਰ, 15,000 ਰੁਪਏ ਦੇ ਵਿੱਚ ਸੱਜਣੋ ਤੁਹਾਨੂੰ ਇਹੋ ਜਿਹੀ ਵੱਛੀ ਕਿਤੋਂ ਨਹੀਂ ਮਿਲਣੀ। ਤੇ 20-20 ਹਜ਼ਾਰ ਦਾ ਤਾਂ ਘਰੇ ਨਾਰਮਲ ਆਪਾਂ ਵੱਛੀ ਪਾਲ ਗਏ ਨਾ ਤੇ ਦੁੱਧ ਪੀ ਜਾਂਦੀ ਹੈ ਮਹੀਨੇ ਦਾ।
ਹਾਂਜੀ,
ਤੇ ਬਾਈ ਕਹਿੰਦਾ ਵੀ ਸੀਮਨ ਲੱਗਣ ਦੇ ਕਾਬਲ 15-15 ਦੀਆਂ ਅੱਜ ਦੇ ਦੇਣੀਆਂ, ਤੇ ਜਿਹੜਾ ਭਰਾ ਇਕੱਠੇ ਨਾਲ ਖਰੀਦੂਗਾ 15,000 ਰੁਪਏ ਦੇ ਹਿਸਾਬ ਨਾਲ ਤੇ ਵੱਛੀ ਤੁਹਾਨੂੰ ਪੈ ਜੂਗੀ। ਰੇਟ ਤੁਹਾਨੂੰ ਇਕੱਠੇ ਇਕੱਠੀਆਂ ਲਾਉਂਗੇ ਤਾਂ ਬਿਲਕੁਲ ਜਾਇਜ਼ ਪੜਤਾ ਮਿਲ ਜਾਣਾ।
ਅੱਗੇ ਆ ਗਈ ਜੀ 6 ਨੰਬਰ
ਲਿਆ ਕਰਾਂ ਦੀ 6 ਨੰਬਰ ਜਰਸੀ ਆ ਗਈ, ਇਹ ਵੀ ਤੋਹਫਾ ਹੀ ਆ, ਹਨਾ?
ਜਰਸੀ ਜੈਗ ਦੀ ਆ। ਹਾਂਜੀ, ਫੇਸ ਕੁਆਲਿਟੀ ਚੈੱਕ ਕਰਾ ਬਾਈ।
ਲਿਆ ਕਰਾਂ ਦੀ ਬਾਹਰ। ਹਾਂ, ਕਿਹੜੇ ਕਿਹੜੇ ਸੀਮਨ ਦੀ ਆ ਇਹ?
ਇਹ ਜੈਗ ਦੀ ਆ ਜੀ, ਜੈਗ ਦੀ।
ABS ਦੇ ਜਿੱਗ ਦੀ ਹੈਗੀ ਹੈ।
ਹਾਂਜੀ, ਦੰਦੋਂ ਖੀਰੀ ਆ ਜੀ।
ਠੀਕ ਹੈ, ਤੇ ਇਹਦਾ ਮਦਰ ਰਿਕਾਰਡ ਵੀਰੇ?
Mother card 25 plus.
25 plus ਆ ਗਿਆ ਹੈ।
ਲੈ ਬਾਈ, ਕਰਾ ਚੈੱਕ ਨਖਰਾ
ਮੈਂ ਕਿਹਾ ਜੀ ਦੇਖੋ ਕਰਾਂ ਦੀ, ਜਿਹੜੇ ਭਰਾ ਨੇ ਜਰਸੀ ਦਾ ਸ਼ੌਂਕ ਪਗਾਉਣਾ ਸੱਜਣੋ, ਤੇ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਚੰਗੇ ਸੀਮਨਾਂ ਦੀਆਂ ਵੱਛੀਆਂ ਤੁਹਾਨੂੰ ਮਿਲ ਜਾਣਗੀਆਂ।
ਆਲਾ 35,000 ਮੰਗਦਾ ਜੀ ਇਹੋ ਜੀ।
ਤੇ ਮਿਲਣਗੀਆਂ ਵੀ ਸਿਰਫ ਇਹ ਇਸ ਭਾਅ ਬੋਬੀ ਡੇਅਰੀ ਫਾਰਮ ਤੇ ਹੀ ਮਿਲਦਾ ਹੈ ਨਾ?
ਹਾਂ ਹਾਂਜੀ ਹਾਂਜੀ, ਆਲਾ 35,000 ਮੰਗੂ।
ਸਹੀ ਗੱਲ ਆ। ਜੇ ਕਿਸੇ ਹੋਰ ਭਰਾ ਦੇ ਹੱਥ 'ਚ ਰੱਸਾ ਹੋਵੇ ਤੇ ਇਹੋ ਜਿਹੀ ਵੱਛੀ ਦਾ ਬਾਈ 25 25 30 30 ਮੰਗਦੇ ਆ।
ਹਾਂਜੀ,
ਹਰੇਕ ਭਰਾ ਵੀਡੀਓ ਵੇਂਦਾ, ਸਿਆਣਾ ਅੱਜ ਕੱਲ।
ਕਰਾਈ ਚੈੱਕ ਬਾਈ, ਫੇਸ ਕੁਆਲਿਟੀ ਚੈੱਕ।
ਹਾਂ, ਫੇਸ ਕੁਆਲਿਟੀ ਦੇਖੋ, ਕਿਆ ਬਾਤ ਹੈ। ਵੱਛੀ ਦੀ ਖੜਨੀ ਖੁੜਨੀ ਨਾ ਬਿਲਕੁਲ ਪੱਧਰ ਸਮੱਧਰ, ਤੇ ਦੰਦੋ ਆ ਗਈ ਖੀਰੀ ਬਾਈ, ਕੱਚੀ ਖੀਰੀ ਆ।
ਦੰਦੋਂ ਵੀ ਖੀਰੀ ਆ ਜੀ, ਕਰਾ ਦੋ ਚੈੱਕ ਜੀ ਦੰਦ, ਕੱਚੀ ਖੀਰੀ ਆ ਜੀ।
ਸਹੀ ਗੱਲ। ਲੈ ਚੱਲ ਕਰਾਂ ਦੀ।
ਥਣ ਝੋਲੀ ਕਰਾ ਦਿਓ ਚੈੱਕ।
ਹਾਂ, ਥਣ ਝੋਲੀ ਕਰਾ ਦੀ, ਗੱਭਣ ਵਾਲੀ ਝੋਲੀ ਆ ਥੱਲਿਓਂ ਤਾਂ।
ਹਾਂਜੀ, ਐ ਚਿਹਰੇ ਖਾਣਾ ਗੁਲਾਬੀ ਥਾਣਾ।
ਮੈਂ ਕਿਹਾ ਕਿਆ ਬਾਤ ਹੈ, ਕੱਲਾ ਕੱਲਾ ਥਣ ਤੇ ਗੁਲਾਬੀ ਥਣ ਹੈਗਾ, ਵਾਧੂ ਫੋਟ ਸ਼ਾਨ ਵੇਖਣ ਨੂੰ ਵੀ ਹੈ ਨਹੀਂ।
ਹਾਂਜੀ
ਸੋਹਣੀ ਫੇਸ ਕੁਆਲਿਟੀ ਹੈਗੀ। ਲੈ ਚੱਲ ਕਰਾਂ ਦੀ ਮਿੱਤਰਾ। ਤੇ ਪੰਜਾਬ ਵਾਲੀ ਜਰਸੀ ਹੈਗੀ, ਜਿਹੜੇ ਭਰਾ ਨੇ ਜਰਸੀ ਦਾ ਸ਼ੌਂਕ ਪਗਾਉਣਾ ਤੇ 15,000 ਰੁਪਏ ਦੇ ਹਿਸਾਬ ਨਾਲ ਤੁਹਾਨੂੰ ਇਹ ਵੱਛੀ ਪੈ ਜੂਗੀ।
ਹਾਂਜੀ, ਜੈਗ ਦੀ ਆ ਜੀ।
ਜੈਗ ਦੀ ਹੈਗੀ ਤੇ ਮਦਰ ਰਿਕਾਰਡ ਵੀ ਬਹੁਤ ਚੰਗਾ ਦੱਸਿਆ ਬਾਈ ਨੇ। ਇਦੋਂ ਅੱਗੇ ਵੀ ਆਪਾਂ ਜਰਸੀ ਦਿਖਾਉਂਦੇ ਆ ਤੁਹਾਨੂੰ, ਉਹ ਵੀ ਤੋਹਫਾ ਹੀ ਆ।
ਇਹ 7 ਨੰਬਰ ਆ ਜੀ,
ਹਾਂ, ਇਹ ਵੀ ਦੰਦੋਂ ਖੀਰੀ ਹੈਗੀ ਬਾਈ।
ਦੰਦੋਂ ਖੀਰੀ ਆ ਜੀ। ਇਹ ਉਮਰ ਇਹਦੀ ਹੈਗੀ 10 ਮਹੀਨੇ, 50 0 62 ਦੀ ਆ ਜੀ।
ਉਮਰ ਇਹਦੀ ਕਿੰਨੀ ਕੁ ਹੋਊ? 10 ਕੁ ਮਹੀਨੇ ਹੈ। ਇਹ 50 0 62 ਦੀ ਹੈਗੀ।
ਹਾਂਜੀ, ਫੇਸ ਕੁਆਲਿਟੀ ਚੈੱਕ ਕਰਾ ਦਿਓ।
ਠੀਕ ਹੈ, ਫੇਸ ਕੁਆਲਿਟੀ ਵੀ ਸੋਹਣੀ ਹੈ।
ਫਾਰਮ ਚੋਂ ਖੁੱਲੀਆਂ ਆਈਆਂ, ਥੋੜਾ ਧੱਕਾ ਕਰ।
ਹਾਂ, ਕਿਆ ਬਾਤ ਹੈ, ਧੱਕਾ ਕਰਦੀਆਂ ਬਾਈ ਕਹਿੰਦਾ ਵੀ ਖੁੱਲੀਆਂ ਆਈਆਂ ਕਰਕੇ, ਤੇ ਜਿੰਦ ਜਾਨ ਵਾਲੀਆਂ ਹੈ ਨਾ, ਕੋਈ ਐ ਨਹੀਂ ਵੀ ਹੰਭੀਆਂ ਜਿਹੀਆਂ।
ਹਾਂਜੀ ਹਾਂਜੀ, ਨਾ ਜੀ ਨਾ, ਪੰਜਾਬ ਵਾਲੀਆਂ ਜੀ, ਹਿਮਾਚਲ ਵਾਲੀਆਂ ਨੇ।
ਹਾਂ, ਪੰਜਾਬ ਵਾਲੀ ਜਰਸੀ ਹੈਗੀ ਤੇ ਇਹ ਆ ਗਈ ਡੈਨਮਾਰਕ ਦੇ 50 0 62 ਦੀ।
ਬਾਹਰ ਦੀ ਜੀ।
ਠੀਕ ਹੈ, ਇਹਦਾ ਮਦਰ ਰਿਕਾਰਡ ਬੋ ਵੀ 25 ਪਲੱਸ ਤੇ ਚਾਰ ਹੀ ਥਣ ਆ, ਵਾਧੂ ਫੋੜ ਸ਼ੰਗ ਵੇਖਣ ਨੂੰ ਵੀ ਹੈ ਨਹੀਂ।
ਮਦਰ ਕਾਰਡ 25 ਪਲੱਸ ਆ ਜੀ। ਹਾਂਜੀ, ਇਹ ਗੁਲਾਬੀ ਥਾਣਾ।
ਇਹਦਾ ਰੇਟ?
ਇਹ ਵੀ 15,000 ਚ।
ਇਹ ਵੀ 15 ਚ।
ਹਾਂਜੀ ਹਾਂਜੀ
ਅੱਜ ਤਾਂ ਮਿਸੀ ਬੈਠਾ ਵੀ 15 ਦੇ ਭਾਈ ਦੇਣੇ ਆ। ਹੈ ਠੀਕ ਆ, ਲੈ ਚੱਲ ਮਿੱਤਰਾ।
ਹਾਂਜੀ ਹਾਂਜੀ।
ਰੇਟ ਨਾ ਬੋਬੀ ਦੇ ਬਿਲਕੁਲ ਸੱਜਣੋ ਜਾਇਜ਼ ਹੁੰਦੇ ਆ, ਆਹ ਭਾਅ ਤੁਹਾਨੂੰ ਕਿਤੋਂ ਨਹੀਂ ਮਿਲਣਾ ਤੇ ਬਿਲਕੁਲ ਜਾਇਜ਼ ਰੇਟ ਕਰਾਂ ਦੀ ਬਈ। ਇਦੋਂ ਅੱਗੇ ਇਹ ਆ ਗਈ 8 ਨੰਬਰ ਤੇ ਬੱਚੀ ਆ ਗਈ, ਤੋਹਫਾ ਹੀ ਇਹ ਵੀ।
ਤੋਹਫਾ ਹੀ ਆ ਵੀ ਬੱਚਾ ਜੀ, ਫਾਰਮ ਦਾ ਤੋਹਫਾ, ਫਾਰਮ ਦਾ ਦੇ ਬਾਈ ਪੈਠ,
ਮੈਂ ਕਿਹਾ ਵੀ ਦੇਖੋ ਕਿਰਾਂ ਦੀ ਕਮਾਲ ਦੀ ਹੈ ਨਾ, ਤੇ ਫਾਰਮ ਦਾ ਤੋਹਫਾ। ਥੱਲੋਂ ਝੋਲੀ ਵੀ ਇਹਦੀ ਗੱਭਣ ਵਾਲੀ ਆ।
ਬਾਈ ਪੈਠ ਪੁੱਠ ਵੇਲ ਦਿਖਾਈ।
ਤੇ ਬੋਬੀ ਇਹਦੀ ਕੀ ਡਿਟੇਲ ਦੱਸ ਪਹਿਲਾਂ ਜੀ ਕੀ ਆ, ਕਿੰਨੇ?
ਇਹ ਵੀਰੇ 8 ਮਹੀਨੇ ਦੀ ਆ ਜੀ।
8 ਮਹੀਨੇ ਦੀ ਉਮਰ ਆ ਗਈ, ਦੰਦੋਂ ਆ ਗਈ ਖੀਰੀ ਹੈ ਨਾ,
ਹਾਂਜੀ, ਇਹ ਦੰਦੋਂ ਖੀਰੀ ਆ, ABS ਦੇ ਜੁਪੀਟਰ ਸੀਮਨ ਦੀ ਆ ਜੀ, ਜੁਪੀਟਰ ਦੀ ਆ ਜੀ।
ABS ਦੇ ਜੁਪੀਟਰ ਦੀ। ਪਹਿਲਾਂ ਤਾਂ ਫੇਸ ਕੁਆਲਿਟੀ ਕਰੋ ਚੈੱਕ ਸੱਜਣੋ, ਤੇ ਬਰੀਡ ਆ ਜਿਹੜੀ ਉਹਦਾ ਫਿਰ ਮੂੰਹੋਂ ਬੋਲਦੀ ਹੈ, ਕੋਈ ਬਾਹਲਾ ਗੱਲਾਂ ਕਰਨ ਦੀ ਕੋਈ ਜ਼ਿਆਦਾ ਲੋੜ ਨਹੀਂ।
ਬਾਈ ਵੇਲ ਕਰਾਈ ਚੈੱਕ, ਵੇਲ ਕਰਾਈ ਚੈੱਕ।
ABS ਦੇ ਜੁਪੀਟਰ ਦੀ ਆ ਗਈ ਤੇ ਰੰਗ ਪ੍ਰਿੰਟ ਇਹਦਾ ਬਾ ਕਮਾਲ ਆ, ਤੇ ਐ ਚੰਗੀ ਪਲੀ ਪਈ ਆ ਹਨਾ, ਕੋਈ ਐ ਨਹੀਂ ਕੋਈ ਲਿੱਸੀ ਲਾਵੀਂ, ਆੜਤਕਾਂ ਦੇ ਸਰਾਣੇ ਵਰਗੀ ਪਈ ਆ, ਗੋਲ ਮਟੋਲ।
ਹਾਂਜੀ, ਮੈਂ ਕਿਹਾ ਵੇਲ ਚੈੱਕ ਕਰਾ, ਉੱਪਰੋਂ ਵੀ ਐ ਸਟੇਟ ਪਈ ਆ ਜੀ। ਹਾਂਜੀ, ਆ ਝੋਲੀ ਝਾਲੀ ਕਰਾ ਦਿਓ ਚੈੱਕ ਜੀ।
ਹਾਂ, ਥਣ ਝੋਲੀ ਕਰਾ ਦਗੇ ਚੈੱਕ, ਰੋਕੀ ਕਰਾ ਦੀ
ਹਾਂਜੀ, ਇਹ ਚਾਰ ਹੀ ਥਾਣਾ ਜੀ।
ਇਹ। ਹਾਂ, ਝੋਲੀ ਝਾਲੀ ਤਾਂ ਨਾ ਥੱਲੇ ਗੱਭਣ ਵਾਲੀ ਆ ਤੇ ਚਾਰ ਹੀ ਥਣ ਆ ਗਏ, ਵਾਧੂ ਫੋਟ ਛਾਂਗ ਤਾਂ ਵੇਖਣ ਨੂੰ ਵੀ ਹੈ ਨਹੀਂ, ਤੇ ਸੋਹਣਾ ਰੰਗ ਪ੍ਰਿੰਟ ਆ ਗਿਆ।
ਹਾਂਜੀ ਹਾਂਜੀ, ਫੇਸ ਕੁਆਲਿਟੀ ਚੈੱਕ ਕਰਾਈ ਬਈ।
ਹਾਂ, ਫੇਸ ਕੁਆਲਿਟੀ ਦੇਖੋ ਜੀ, ਬੋਦੀ ਵਾਲੀ ਵੱਛੀ ਆ ਗਈ। ਇਹ ਆ ਗਈ ABS ਦੇ ਜੁਪੀਟਰ ਦੀ ਆ ਗਈ ਬਾਈ ਕਹਿੰਦਾ।
ਜੁਪੀਟਰ ਦੀ ਮਦਰ ਕਾਰਡ 35 ਪਲੱਸ ਆ ਜੀ, ਫਾਰਮ ਦੇ ਬੱਚੇ ਆ ਜੀ।
ਤੇ ਮਦਰ ਰਿਕਾਰਡ ਉਹ ਵੀ ਇਹਦਾ 35 ਪਲੱਸ। ਇਹਦਾ ਰੇਟ?
ਰੇਟ ਇਹਦਾ ਵੀ 15,000।
ਇਹਦਾ ਵੀ 15,000 ਰੁਪਈਆ ਸੱਜਣੋ।
ਅਗਲਾ ਇਹੋ ਜੀ ਫਾਰਮ 'ਚ ਟੈਗ ਪਾ ਕੇ ਕਿਸੇ ਚੰਗੇ ਅੱਡੇ ਤੇ ਖੜੀ ਹੋਵੇ, ਟੈਗ ਪਾ ਕੇ ਵੇਚੂ 35 35,000 ਮੰਗੂ ਇਹਦਾ ਜੀ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ, ਇਹ ਤਾਂ ਹੈ। ਪਰ ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਆਪਦੇ ਭਰਾਵਾਂ ਨੂੰ ਜਾਇਜ਼ ਰੇਟ ਦੀਆਂ ਵੱਛੀਆਂ ਦੇਣੀਆਂ।
ਹਾਂਜੀ ਹਾਂਜੀ,
ਜਿਹੜਾ ਵੀਰ ਮੰਨ ਕੇ ਚੱਲੋ ਸ਼ੌਂਕ ਵੀ ਰੱਖਦਾ ਤੇ ਮਿਹਨਤੀ ਆ, ਤੇ ਉਸ ਵੀਰ ਨੂੰ ਪਹਿਲ ਦੇ ਆਧਾਰ ਤੇ ਬਾਈ ਕਹਿੰਦਾ ਵੀ ਆਪਾਂ ਮਾਨ ਤਾਨ ਵੀ ਜਾਇਜ਼ ਕਰਾਂਗੇ।
ਬਸ ਜੀ ਬਸ। ਹਾਂਜੀ ਹਾਂਜੀ, ਕਿਤੇ ਵੀ ਪਤਾ ਕਰਕੇ ਆ ਜਾਵੇ ਕੋਈ ਵੀ ਵੀਰ, ਕਿਤੇ ਵੀ ਪਤਾ ਕਰਕੇ ਆ ਜਾਵੇ ਆਪਣੇ।
ਹੈਂ, ਸਹੀ ਗੱਲ ਆ। ਪਹਿਲਾਂ ਬਾਈ ਕਹਿੰਦਾ ਵੀ 2-4 ਥਾਵਾਂ ਤੇ ਜਾ ਕੇ ਰੇਟ ਪੁੱਛ ਕੇ ਤੇ ਫੇਰ ਬੋਬੀ ਡੇਅਰੀ ਫਾਰਮ ਤੇ ਆਇਓ, ਕਿਉਂਕਿ ਰੇਟ ਦਾ ਪੂਰਾ ਹੀ ਫਰਕ ਹੈ।
ਹਾਂਜੀ,
15,000 ਰੁਪਏ ਦੇ ਹਿਸਾਬ ਨਾਲ ਤੁਹਾਨੂੰ ਆਹ ਵੱਛੀ ਮਿਲ ਜੂਗੀ। ਲੈ ਚੱਲ। ਤੇ ਜੇ ਆਪਾਂ ਬਾਹਲਾ ਹਿਸਾਬ ਕਿਤਾਬ ਜਿਹਾ ਲਾਈਏ ਤਾਂ ਬੋਬੀ ਇਹ 30-35 ਹਜ਼ਾਰ ਦਾ ਤਾਂ ਦੁੱਧ ਹੀ ਪੀ ਗਈ ਹੋਊ ਜੇ ਆਪਾਂ ਘਰੇ ਵੱਛੀ ਪਾਲ ਗਏ ਹਨਾ।
ਦੁੱਧ ਹੀ ਪੀ ਗਈ ਆ ਜੀ। ਹਾਂਜੀ
ਚਲੋ ਵਪਾਰ ਦਾ ਕੰਮ ਆ, ਪਸ਼ੂ ਚੰਗੇ ਵੀ ਆਉਂਦੇ ਆ ਤੇ ਨਰਮ ਵੀ ਆਉਂਦੇ ਆ, ਬਾਈ ਨੇ ਤਾਂ ਵੇਚਣੀ ਆ। ਜੇ ਚੰਗੀ ਚੀਜ਼ ਕਿਸੇ ਨੂੰ ਦੇਵਾਂਗੇ ਤੇ ਸੱਜਣੋ ਆਪ ਤਾਂ ਹੀ।
ਹਾਂਜੀ, ਅਗਲਾ ਗਾਂਹ ਵੀ ਆਊਗਾ ਜੀ।
ਹਾਂ, ਤੇ ਪਰ ਤੈਨੂੰ ਵੀਡੀਓ ਦਾ ਵਧੀਆ ਰਿਸਪੌਂਸ ਮਿਲਦਾ ਨਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਸਾਰੇ ਭਰਾਵਾਂ ਦਾ ਪੂਰਾ ਪਿਆਰ ਮਿਲਦਾ। ਅੱਜ ਦੀ ਵੀਡੀਓ ਦੇ ਵਿੱਚ ਨਾ 10 ਨਗ ਆਪਾਂ ਦਿਖਾਏ, ਇਹ 9ਵਾਂ ਨੰਬਰ ਆ ਗਿਆ, ਲਿਆ ਕਰਾਂ ਦੀ।
ਲਓ ਜੀ।
9 ਨੰਬਰ ਤੇ ਆ ਗਈ ਜਿਹੜੀ ਵੱਛੀ, ਇਹ ਵੀ ਮੈਂ ਕਿਹਾ ਵੀ ਨੂਰੀ ਵਿਸ਼ੇਰੀ ਵਰਗੀ ਹੈ ਨਾ।
ਹਾਂਜੀ,
ਇਹਦੀ ਕੀ ਡਿਟੇਲ ਆ? ਲਿਆ ਗਾ ਉਹਨੂੰ।
ਲਓ ਜੀ।
ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਆ?
ਇਹਦੀ ਉਮਰ ਹੈਗੀ ਆ ਜੀ 6 ਮਹੀਨੇ, ਬੱਚਾ ਹੀ ਆ ਹਲੇ।
ਠੀਕ ਆ, 6 ਮਹੀਨੇ ਉਮਰ ਆ ਗਈ।
ਹਾਂਜੀ, ਖੀਰਾ ਬੱਚਾ ਪੂਰਾ ਟੌਪ।
ਤੇ ਕਿਹੜੇ ਸੀਮਨ ਦੀ ਹੈ ਵੀਰੇ ਇਹ?
ਇਹ ਹੈਗੀ ਹੈ ਸਨੋਮੈਨ ਦੀ।
ਸਨੋਮੈਨ ਦੀ।
ਹਾਂਜੀ, ਮਦਰ ਕਾਰਡ ਇਹਦਾ ਵੀ 25 ਪਲੱਸ ਆ ਜੀ।
ਇਹਦਾ ਮਦਰ ਕਾਰਡ? 25 ਪਲੱਸ ਆ ਗਿਆ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਇਹ ਆ ਗਈ ਸਨੋਮੈਨ ਦੀ, ਐ ਪਈ ਆ ਵੀ ਚਿੱਟੀ ਚਿੱਟੀ ਨੁਗਰੀ ਬਸ਼ੇਰੀ ਵਰਗੀ ਹੈਨਾ।
ਕਰਾਇਓ ਜੀ। ਹਾਂਜੀ, ਕਰਾਈ ਵੀਰ ਚੈੱਕ, ਖੜਨੀ ਖੁੱਲਣੀ
ਖੜਨੀ ਖੁੜਨੀ ਮੈਂ ਕਿਹਾ ਵੀ ਕਰੋ ਚੈੱਕ, ਤੇ ਸੋਹਣਾ ਨਖਰਾ ਵੱਛੀ 'ਚ ਪੂਰਾ, ਤੇ ਚੰਗੀ ਬਰੀਡ ਵਾਲੀ ਆ ਗਈ ਵੱਛੀ।
ਐ ਤੋਰਾ ਤਾਰਾ ਦੇ। ਹਾਂਜੀ ਹਾਂਜੀ ਹਾਂਜੀ, ਕਰਾ ਦਿਓ ਜੀ, ਕਰਾ ਦਿਓ।
ਤੇ ਥਣ ਝੋਲੀ ਕਰਾ ਦਈਏ ਚੈੱਕ, ਰੋਕੀ ਰੋਕੀ।
ਥਣ ਤਾਂ ਮੋਟੇ ਵਧੀਆ, ਚਾਰੇ ਥਾਣਾ ਜੀ, ਚਾਰ ਹੀ ਥਾਣਾ ਜੀ।
ਹਾਂ, ਮੋਟੇ ਮੋਟੇ ਥਣ ਤੇ ਚਾਰ ਹੀ ਥਣ, ਤੇ ਵਾਧੂ ਫੋਟ ਸ਼ੰਕ ਤਾਂ ਵੇਖਣ ਨੂੰ ਵੀ ਹੈ ਨਹੀਂ।
ਹਾਂਜੀ,
ਇਹ ਵੀ 15 ਚ?
ਇਹ ਵੀ 15,000।
ਲਓ ਵੀ ਸੱਜਣੋ, ਇਹ ਵੀ ਬਾਈ ਕਹਿੰਦਾ 15,000 ਚ ਦੇ ਦੇਣੀਆਂ। ਤੇ ਜਿਹੜੇ ਭਰਾ ਨੇ ਨਵਾਂ ਸ਼ੁਰੂ ਕੀਤਾ ਕੰਮ ਸੱਜਣੋ, ਤੇ ਉਹ ਬੌਬੀ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ, ਤੇ ਲੁੱਟ ਲਓ ਮੇਲਾ। 15,000 ਰੁਪਏ ਦੇ ਭਾਅ ਨਾਲ ਤੁਹਾਨੂੰ ਵੱਛੀਆਂ ਮਿਲ ਜਾਣਗੀਆਂ, ਜਿਹੜਾ ਭਰਾ ਇਕੱਠੀਆਂ ਖਰੀਦੂ। ਤੇ ਜੇ ਕੱਲੀ ਕੱਲੀ ਖਰੀਦਣੀ ਆ, ਫਿਰ ਉਹਦਾ ਰੇਟ ਉਹੋ ਜਿਹਾ ਹੋ ਜਾਊਗਾ। ਫੋਨ ਤੇ ਤੁਸੀਂ ਗੱਲਬਾਤ ਕਰ ਸਕਦੇ ਆ। ਇਦੂੰ ਅੱਗੇ ਇੱਕ ਲਾਸਟ ਤੇ ਦਿਖਾਉਂਦੇ ਆ ਤੁਹਾਨੂੰ ਆਪਾਂ ਬਲੈਕ ਕਲਰ 'ਚ।
ਇਹ ਕਾਫੀ ਕਲਰ ਜਰਸੀ ਆ।
ਕਾਫੀ ਕਲਰ ਬਾਈ ਕਹਿੰਦਾ ਜਰਸੀ ਹੈਗੀ ਲਿਆ ਕਰਾਂ ਦੀ। ਇਹਦੀ ਫਿਰ ਕਿੰਨੀ ਉਮਰ ਆ ਬੋਬੀ?
ਉਮਰ ਇਹਦੀ ਵੀ ਵੀਰੇ 6 ਮਹੀਨੇ ਆ ਜੀ।
6 ਮਹੀਨੇ?
ਹਾਂਜੀ।
ਲਓ ਵੀ ਸੱਜਣੋ, ਲਾਸਟ ਤੇ ਜਿਹੜੀ ਵੱਛੀ ਹੈ, 6 ਮਹੀਨੇ ਉਮਰ ਆ ਤੇ ਕਾਫੀ ਕਲਰ ਦਾ ਜਰਸੀ ਦਾ ਬੱਚਾ ਆ ਗਿਆ ਹੈ ਨਾ।
ਕਰਾਇਓ ਚੈੱਕ ਜੀ, ਨਾ ਕਰਾਈ ਰੰਗ, ਫੇਸ ਕੁਆਲਿਟੀ ਚੈੱਕ। ਤੋਹਫਾ ਹੀ ਆ ਜੀ।
ਹਾਂ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਤੇ ਬੋਦੀ ਵਾਲੀ ਵੱਛੀ ਹੈਗੀ।
ਬੋਦੀ ਵਾਲੀ ਹੈ ਜੀ।
ਇਹ ਵੀ ਚੰਗੀ ਗਾਂ ਦੀ ਵੱਛੀ ਹੈ।
ਪੂਰੀ ਚੰਗੀ ਗਾਂ ਦੀ ਆ ਜੀ।
ਕੀ ਰਿਕਾਰਡ ਹੈ ਇਹਦੀ, ਮਦਰ ਰਿਕਾਰਡ?
ਮਦਰ ਕਾਰਡ 35 ਪਲੱਸ ਹੈ ਜੀ।
ਠੀਕ ਹੈ, ਸਾਰੇ ਇੱਕ।
ਐਚਐਫ ਤੇ ਸੀਮਨ ਭਰਾਇਆ ਸੀ ਉਹਨਾਂ ਨੇ, ਜਰਸੀ ਦਾ ਭਰਾਤਾ।
ਠੀਕ ਹੈ, ਠੀਕ ਹੈ। ਕਾਫੀ ਕਲਰ ਚ ਆ ਗਈ ਜਰਸੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਥਣ ਝੋਲੀ ਜਿੰਨੀ ਨਿੱਕੀ ਓਨੀ ਤਿੱਖੀ, ਸਾਰਿਆਂ ਨਾਲੋਂ ਚੰਗੀ ਥਣ ਝੋਲੀ ਆ, ਜਿਵੇਂ ਗੱਭਣ ਹੁੰਦੀ ਆ 5-4 ਮਹੀਨਿਆਂ ਦੀ।
ਚੰਗੀ ਆ ਜੀ। ਹਾਂਜੀ। ਅਗਲਾ ਕਹਿ ਦਿੰਦਾ ਜੀ ਨਿੱਕੀ 15,000 ਦੀ, ਇਹਨਾਂ ਨੇ ਹੁਣ ਇਹੋ ਜਿਹੀਆਂ ਵੱਛੀਆਂ ਵੀ ਫਿਰ ਕਿਹੜਾ ਦਿੰਦਾ 15,000 ਦੀਆਂ ਜੀ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਲਓ ਵੀ ਸੱਜਣੋ, ਇਹ ਆ ਗਈ ਲਾਸਟ ਤੇ 10 ਨਗ ਆਪਾਂ ਤੁਹਾਨੂੰ ਦਿਖਾਏ ਅੱਜ ਦੀ ਵੀਡੀਓ ਦੇ ਵਿੱਚ, ਤੇ 10 ਨਗਾਂ ਦੀ ਡਿਟੇਲ ਆਪਾਂ ਪੂਰੀ ਤੋਰ ਕੇ ਫੁੱਲ ਵੀਡੀਓ ਮੰਨ ਕੇ ਚੱਲੋ ਵਧੀਆ ਬਣਾਈ ਹੈ, ਖੁੱਲੀ ਡੁੱਲੀ, ਹੈਨਾ?
ਹਾਂਜੀ ਹਾਂਜੀ ਹਾਂਜੀ।
ਤੇ ਤੋਰਾ ਤਾਰਾ ਵੀ ਚੈੱਕ ਕਰਾਤਾ, ਥਣ ਝੋਲੀ।
ਇਹ ਸਾਰਾ ਕੁਝ ਫਿਰ ਏਦਾਂ ਹੀ ਦੇਖ ਲੈਣੀ ਜੀ, ਮੁੜ ਕੇ ਕਹਿ ਦਿੰਦੇ WhatsApp ਤੇ ਵੀਡੀਓ ਪਾਓ, ਟਾਈਮ ਨਹੀਂ ਹੁੰਦਾ ਆਪਣੇ ਕੋਲ।
ਹਾਂ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਹਾਂਜੀ।
ਜਿਹੜੀ ਚੀਜ਼ ਮੰਨ ਕੇ ਚੱਲੋ ਤੁਸੀਂ ਫੋਨ ਤੇ ਦੇਖੀ ਆ, ਉਹੀ ਚੀਜ਼ ਤੁਹਾਨੂੰ ਇੱਥੇ ਆਏ ਨੂੰ ਮਿਲੂ। ਕੋਈ ਵਧਾ ਘਟਾ ਕੇ ਆਪਾਂ ਉਹ ਕੰਮ ਨਹੀਂ ਕਰਨਾ। ਤੇ ਅੱਜ ਦੀ ਵੀਡੀਓ ਦੇ ਵਿੱਚ 10 ਨਗ ਸੀ, 10 ਨਗਾਂ ਦੀ ਆਪਾਂ ਸਾਰੀ ਡਿਟੇਲ ਬੋਬੀ ਤੋਂ ਲੈ ਲਈ ਆ, ਤੇ ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਤਾ।
ਆ ਜਾ ਪੁੱਤ ਆ ਜਾ।
15,000 ਰੁਪਏ ਦੇ ਹਿਸਾਬ ਨਾਲ ਪਰ ਵੱਛੀ ਤੁਹਾਨੂੰ ਮਿਲ ਜੂਗੀ। ਤੇ ਜੇ ਕੋਈ ਇਕੱਠੇ ਲੈਂਦਾ ਨਗ, ਜੇ ਕੋਈ ਇਕੱਠੇ ਨਗ ਲਊਗਾ ਤੇ 15,000 ਰੁਪਏ ਦੇ ਹਿਸਾਬ ਨਾਲ ਬਿਲਕੁਲ ਤੁਹਾਨੂੰ ਜਾਇਜ਼ ਰੇਟ ਤੇ ਮਿਲ ਜਾਣਗੀਆਂ। 10 ਨਗ ਆ, ਤੇ ਜਿਹੜੇ ਭਰਾ ਦੇ ਪਸੰਦ ਹੋਏ ਤੇ ਸੱਜਣੋ ਤਸੱਲੀ ਬਖਸ਼ ਨਾ ਤੁਸੀਂ ਆਪ ਕਰਨੀ ਆ।
ਇਹਨਾਂ ਦਾ ਜੀ 1.5 ਲੱਖ ਬਣਦਾ।
ਠੀਕ ਹੈ, ਦਸਾਂ ਦਾ।
ਹਾਂਜੀ, ਤੇ 100 ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ।
10 ਵੱਛੀਆਂ ਦੀ ਡਿਮਾਂਡ ਬਣਦੀ ਹੈ 1.5 ਲੱਖ ਰੁਪਈਆ, ਵਿੱਚੋਂ ਮਾਣ ਤਾਣ ਮੌਕੇ ਤੇ
ਹਾਂਜੀ। 100 ਕਿਲੋਮੀਟਰ ਕਿਰਾਇਆ ਫ੍ਰੀ ਤੇ ਮਾਣ ਤਾਣ ਵੀ ਕਰ ਦਾਂਗੇ।
100 ਕਿਲੋਮੀਟਰ ਕਿਰਾਇਆ ਫ੍ਰੀ ਤੇ ਮਾਣ ਤਾਣ ਵੀ ਹੋ ਜੂ।
ਹੋ ਜੂ।
ਨੰਬਰ ਬੋਲ ਦਿਆ ਉਹਦਾ।
9779028671।
ਠੀਕ ਹੈ, ਲਓ ਵੀ ਸੱਜਣੋ, ਨੰਬਰ ਵੀਰ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਦੇ ਕੋਈ ਵੀ ਨਗ ਪਸੰਦ ਹੋਇਆ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ।
ਬਾਕੀ ਬਾਹਲਾ ਨਾ ਮੇਰਾ ਵੀਰ ਕੋਈ ਕਸਾਈ ਵਾਲਾ ਫੋਨ। ਹਾਂਜੀ।
ਕੀ ਕਹਿੰਦਾ ਬੋਬੀ?
ਹੈਗਾ ਜੀ, ਬਾਹਲਾ ਨਾ ਕਸਾਈ ਵਾਲਾ ਬੰਦਾ ਫੋਨ ਲਾਵੇ ਆਪਾਂ ਨੂੰ ਐਵੇਂ ਅਗਲਾ ਕਹਿ ਦਿੰਦਾ 12 ਲੈ ਲਾ ਤੇਰਾ, ਉਹ ਕੰਮ ਨਹੀਂ ਹੋਣਾ।
ਠੀਕ ਹੈ, ਠੀਕ ਹੈ, ਸਹੀ ਗੱਲ ਆ ਵੀ ਉਹ ਕੰਮ ਨਹੀਂ ਹੋਣਾ।
ਹਾਂਜੀ ਹਾਂਜੀ।
ਖੁਸ਼ੀ ਨਾਲ ਆਪਦੇ ਸਾਰੇ ਪਸ਼ੂਆਂ ਮਗਰ ਕੋਈ ਛੱਡਿਆ ਜਾਊ।
ਵੱਛੀਆਂ ਭਾਜੀ ਪੂਰੀਆਂ ਚੰਗੀਆਂ, ਤੁਹਾਨੂੰ ਪਤਾ ਕੋਈ ਨਹੀਂ ਦਿੰਦਾ ਇਸ ਪਾ।
ਹਾਂ, ਸਹੀ ਗੱਲ ਆ ਬਾਈ, ਇਹ ਤਾਂ ਗੱਲ ਹੈਗੀ ਹੈ ਸੱਜਣੋ, ਬਿਲਕੁਲ ਜਾਇਜ਼ ਰੇਟ ਆ।
ਹਾਂਜੀ। ਨਾਲੇ ਇੱਕ ਖੀਰੀਆਂ ਹੈਗੀਆਂ ਵੀ ਖੀਰੀਆਂ।
ਤੇ ਖੀਰੀਆਂ ਵੱਛੀਆਂ ਤੇ ਇੱਕ ਵੱਛੀ ਦੋ ਦੰਦ ਵਿੱਚੋਂ ਸਾਰੀਆਂ ਖੀਰੀਆਂ।
ਹਾਂਜੀ ਹਾਂਜੀ।
ਤੇ ਨੰਬਰ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਸਕਰੀਨ ਤੇ, ਗੱਲਬਾਤ ਤੁਸੀਂ ਕਰ ਲਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।